ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਗਵਰਨਰ ਜਨਰਲ ਮੈਰੀ ਸਾਈਮਨ ਦਾ ਨਵੇਂ ਸਾਲ ਤੇ ਸੰਦੇਸ਼, ਮੁਲਕ 'ਚ ਵੇਖੀ ਗਈ ਅਸਾਧਾਰਨ ਏਕਤਾ ਦੀ ਕੀਤੀ ਪ੍ਰਸ਼ੰਸਾ। ਪਾਇਲਟ ਦੀ ਲਾਪਰਵਾਹੀ ਨੇ ਖਤਰੇ 'ਚ ਪਾਈ ਮੁਸਾਫਰਾਂ ਦੀ ਜਾਨ, ਕੈਨੇਡਾ 'ਚ ਉਡਾਣ ਤੋਂ ਪਹਿਲਾਂ ਸ਼ਰਾਬ ਪੀਣ ਦੇ ਦੋਸ਼ ਹੇਠ ਗ੍ਰਿਫਤਾਰ। ਬਰੈਂਪਟਨ ਪਲਾਜ਼ੇ 'ਚ ਹੋਈ ਸ਼ੂਟਿੰਗ ਦੇ ਮਾਮਲੇ 'ਚ ਤਿੰਨ ਉੱਤੇ ਦੋਸ਼ ਆਇਦ, 8 ਦਸੰਬਰ ਨੂੰ ਹੋਈ ਸ਼ੂਟਿੰਗ 'ਚ ਜਸਕਰਨ ਧਾਲੀਵਾਲ ਦੀ ਹੋਈ ਸੀ ਮੌਤ। ਕੈਨੇਡਾ 'ਚ ਇੱਕੋ ਘਰ ਤੇ ਤਿੰਨ ਵਾਰ ਚੱਲੀਆਂ ਠਾਹ-ਠਾਹ ਗੋਲੀਆਂ, ਪੁਲਿਸ ਮੁਤਾਬਕ ਵਾਰਦਾਤਾਂ ਐਕਸਟੋਰਸ਼ਨ ਨਾਲ ਸੰਬੰਧਿਤ ਨਹੀਂ। ਕੈਨੇਡਾ ਦੇ ਗਵਰਨਰ ਜਨਰਲ ਮੈਰੀ ਸਾਈਮਨ ਨੇ ਨਵੇਂ ਸਾਲ ਦੇ ਸੰਦੇਸ਼ 'ਚ 2025 ਦੌਰਾਨ ਦੇਸ਼ 'ਚ ਵੇਖੀ ਗਈ ਅਸਾਧਾਰਨ ਏਕਤਾ ਦੀ ਪ੍ਰਸ਼ੰਸਾ ਕੀਤੀ। ਸਾਈਮਨ ਨੇ ਖਾਸ ਤੌਰ ਤੇ ਉਹਨਾਂ ਕਮਿਊਨਿਟੀਜ਼ ਦਾ ਜ਼ਿਕਰ ਕੀਤਾ ਜੋ ਜੰਗਲ ਦੀਆਂ ਅੱਗਾਂ ਨਾਲ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਈਆਂ ਸਨ। ਉਹਨਾਂ ਕਿਹਾ ਕਿ ਅਜਿਹੇ ਇਲਾਕਿਆਂ 'ਚ ਲੋਕਾਂ ਵੱਲੋਂ ਇੱਕ ਦੂਜੇ ਦੀ ਮਦਦ ਲਈ ਆਉਣਾ ਅਤੇ ਸਹਿਯੋਗ ਦਿਖਾਉਣਾ ਬਹੁਤ ਹੀ ਪ੍ਰੇਰਣਾਦਾਇਕ ਸੀ। ਉਹਨਾਂ ਕਿਹਾ ਕਿ 2025 'ਚ ਕੈਨੇਡਾ 'ਚ ਆਰਥਿਕ ਪੱਧਰ ਤੇ ਬੇਮਿਸਾਲ ਸਹਿਯੋਗ ਵੇਖਣ ਨੂੰ ਮਿਲਿਆ ਤੇ ਉਹਨਾਂ ਨੇ ਮੂਲ ਨਿਵਾਸੀ ਸੱਭਿਆਚਾਰਾਂ ਤੇ ਭਾਸ਼ਾਵਾਂ ਨੂੰ ਮੁੜ ਸੁਰਜੀਤ ਕਰਨ ਦੇ ਯਤਨਾਂ ਦਾ ਵੀ ਜ਼ਿਕਰ ਕੀਤਾ। ਆਪਣੇ ਸੰਦੇਸ਼ 'ਚ ਗਵਰਨਰ ਜਨਰਲ ਨੇ ਕਿਹਾ ਕਿ ਬੀਤੇ ਸਾਲ ਦੌਰਾਨ ਅਸੀਂ ਦੇਸ਼ 'ਚ ਅਸਾਧਾਰਨ ਇਕਜੁੱਟਤਾ ਵੇਖੀ ਹੈ। ਸਾਲ 2025 'ਚ ਕੈਨੇਡਾ ਨੂੰ ਇੱਕ ਅਜਿਹੇ ਰਾਸ਼ਟਰ ਵਜੋਂ ਵੇਖਿਆ ਗਿਆ ਜੋ ਦਲੇਰ, ਸਹਿਣਸ਼ੀਲ ਅਤੇ ਸ਼ਾਂਤੀ ਸਥਾਪਿਤ ਕਰਨ ਲਈ ਵਚਨਬੱਧ ਹੈ। ਇਸ ਸਭ ਦੇ ਦੌਰਾਨ ਰਾਸ਼ਟਰੀ ਮਾਣ ਦੀ ਇੱਕ ਗੂੰਜਦੀ ਹੋਈ ਭਾਵਨਾ ਮਹਿਸੂਸ ਹੋਈ। ਨਵਾਂ ਸਾਲ ਸਾਨੂੰ ਉਹਨਾਂ ਬੰਧਨਾਂ ਤੋਂ ਹੋਰ ਮਜ਼ਬੂਤ ਕਰਨ ਦੇ ਕਈ ਸ਼ਾਨਦਾਰ ਮੌਕੇ ਪ੍ਰਦਾਨ ਕਰਨ ਦਾ ਵਾਅਦਾ ਕਰਦਾ ਹੈ ਜੋ ਸਾਨੂੰ ਆਪਸ ਦੇ ਵਿੱਚ ਜੋੜਦੇ ਨੇ। ਮੈਂ ਦੇਸ਼ ਭਰ ਦੇ ਕੈਨੇਡਾ ਵਾਸੀਆਂ ਦਾ ਉਹਨਾਂ ਦੇ ਪਿਆਰ ਭਰੇ ਸੰਦੇਸ਼ਾਂ ਤੇ ਸ਼ੁਭ ਕਾਮਨਾਵਾਂ ਲਈ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਉਹਨਾਂ ਨੇ ਪਤਝੜ ਦੇ ਸਮੇਂ ਮੇਰੇ ਹਸਪਤਾਲ 'ਚ ਹੋਣ ਦੌਰਾਨ ਭੇਜੇ ਸਨ। ਕੈਨੇਡਾ ਦੇ ਵੈਨਕੂਵਰ ਹਵਾਈ ਅੱਡੇ ਤੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ Air India ਦੇ ਇੱਕ ਪਾਇਲਟ ਨੂੰ ਸ਼ਰਾਬ ਦੀ ਬਦਬੂ ਆਉਣ ਕਾਰਨ ਹਿਰਾਸਤ 'ਚ ਲੈ ਲਿਆ ਗਿਆ। ਇਹ ਘਟਨਾ 23 ਦਸੰਬਰ 2025 ਨੂੰ ਵਾਪਰੀ। ਪਾਇਲਟ ਦਿੱਲੀ ਜਾਣ ਵਾਲੀ ਫਲਾਈਟ ਉਡਾਉਣ ਵਾਲਾ ਸੀ, ਪਰ ਉਡਾਣ ਭਰਨ ਤੋਂ ਠੀਕ ਪਹਿਲਾਂ ਇਹ ਮਾਮਲਾ ਸਾਹਮਣੇ ਆ ਗਿਆ, ਜਿਸ ਕਾਰਨ ਫਲਾਈਟ 'ਚ ਦੇਰੀ ਹੋਈ। ਰਿਪੋਰਟਾਂ ਅਨੁਸਾਰ ਹਵਾਈ ਅੱਡੇ ਦੀ ਡਿਊਟੀ ਫ੍ਰੀ ਸ਼ਾਪ ਤੇ ਇੱਕ ਕਰਮਚਾਰੀ ਨੇ ਪਾਇਲਟ ਨੂੰ ਸ਼ਰਾਬ ਖਰੀਦਦੇ ਦੇਖਿਆ ਸੀ। ਕਰਮਚਾਰੀ ਨੇ ਤੁਰੰਤ ਕੈਨੇਡੀਅਨ ਅਧਿਕਾਰੀਆਂ ਨੂੰ ਸੂਚਨਾ ਦਿੱਤੀ। ਅਧਿਕਾਰੀਆਂ ਨੇ ਜਦੋਂ ਪਾਇਲਟ ਦਾ ਬ੍ਰੈਥ ਐਨਾਲਾਈਜ਼ਰ ਟੈਸਟ ਕੀਤਾ ਤਾਂ ਉਹ ਫੇਲ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ। ਇਹ Air India ਦੀ ਫਲਾਈਟ AI 186 ਸੀ, ਜੋ ਵੈਨਕੂਵਰ ਤੋਂ ਦਿੱਲੀ ਲਈ ਰਵਾਨਾ ਹੋਣੀ ਸੀ। ਕੁਝ ਰਿਪੋਰਟਾਂ 'ਚ ਕਿਹਾ ਗਿਆ ਹੈ ਕਿ ਕ੍ਰਿਸਮਸ ਦੇ ਮੌਕੇ ਤੇ ਡਿਊਟੀ ਫ੍ਰੀ ਸ਼ਾਪ 'ਚ ਵਾਈਨ ਦੀ ਟੈਸਟਿੰਗ ਚੱਲ ਰਹੀ ਸੀ ਤੇ ਪਾਇਲਟ ਨੇ ਗਲਤੀ ਨਾਲ ਉਸ ਨੂੰ ਚੱਖ ਲਿਆ ਸੀ। ਹਾਲਾਂਕਿ ਕੈਨੇਡੀਅਨ ਅਧਿਕਾਰੀਆਂ ਨੇ CCTV footage ਰਾਹੀਂ ਪਾਇਲਟ ਦੀ ਪਛਾਣ ਅਤੇ ਉਸ ਨੂੰ ਜਹਾਜ਼ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕ ਲਿਆ।
ਸੁਰੱਖਿਆ ਨਿਯਮਾਂ ਤਹਿਤ ਪਾਇਲਟ ਨੂੰ ਡਿਊਟੀ ਤੋਂ ਹਟਾ ਕੇ ਦੂਜੇ ਪਾਇਲਟ ਦਾ ਪ੍ਰਬੰਧ ਕੀਤਾ ਗਿਆ, ਜਿਸ ਕਾਰਨ ਮੁਸਾਫਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇੱਕ ਬਿਆਨ 'ਚ Air India ਨੇ ਕਿਹਾ ਕਿ ਕੈਨੇਡੀਅਨ ਅਧਿਕਾਰੀਆਂ ਨੇ ਪਾਇਲਟ ਦੀ ਡਿਊਟੀ ਲਈ ਫਿਟਨੈਸ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ। ਨਤੀਜੇ ਵਜੋਂ ਉਸ ਨੂੰ ਉਡਾਣ ਤੋਂ ਹਟਾ ਦਿੱਤਾ ਗਿਆ ਤੇ ਪੁੱਛਗਿੱਛ ਲਈ ਲਿਜਾਇਆ ਗਿਆ। ਏਅਰਲਾਈਨ ਨੇ ਦੱਸਿਆ ਕਿ ਸੁਰੱਖਿਆ ਪ੍ਰੋਟੋਕੋਲ ਦੇ ਹਿੱਸੇ ਵਜੋਂ ਇੱਕ ਦੂਜੇ ਪਾਇਲਟ ਨੂੰ ਤਾਇਨਾਤ ਕੀਤਾ ਗਿਆ ਸੀ, ਜਿਸ ਕਾਰਨ ਉਡਾਣ 'ਚ ਦੇਰੀ ਹੋਈ। Air India ਨੇ ਯਾਤਰੀਆਂ ਨੂੰ ਹੋਈ ਅਸੁਵਿਧਾ ਲਈ ਮੁਆਫੀ ਮੰਗੀ ਤੇ ਕਿਹਾ ਕਿ ਕੰਪਨੀ ਉਲੰਘਣਾ ਲਈ ਜ਼ੀਰੋ ਟੋਲਰੈਂਸ ਨੀਤੀ ਰੱਖਦੀ ਹੈ। ਜਾਂਚ ਪੂਰੀ ਹੋਣ ਤੋਂ ਬਾਅਦ ਦੋਸ਼ੀ ਪਾਏ ਜਾਣ ਤੇ ਸਖਤ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ। ਏਅਰਲਾਈਨ ਨੇ ਦੁਹਰਾਇਆ ਕਿ ਸੁਰੱਖਿਆ ਉਸ ਦੀ ਸਭ ਤੋਂ ਵੱਡੀ ਤਰਜੀਹ ਹੈ। ਇਸ ਘਟਨਾ ਤੋਂ ਇਲਾਵਾ Directorate General of Civil Aviation ਨੇ Air India ਦੇ ਕਾਕਪਿਟ ਕਰੂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ। ਦੋਸ਼ ਹੈ ਕਿ ਉਹਨਾਂ ਨੇ ਨਿਯਮਾਂ ਦੀ ਗੰਭੀਰ ਉਲੰਘਣਾ ਬਾਰੇ ਜਾਣਨ ਦੇ ਬਾਵਜੂਦ ਦਿੱਲੀ ਅਤੇ Toronto ਵਿਚਕਾਰ ਕਈ ਉਡਾਣਾਂ ਚਲਾਈਆਂ। ਰੈਗੂਲੇਟਰ ਨੇ ਪਾਇਲਟਸ ਨੂੰ 2 ਹਫ਼ਤਿਆਂ ਦੇ ਅੰਦਰ ਜਵਾਬ ਦੇਣ ਲਈ ਕਿਹਾ। 8 ਦਸੰਬਰ ਨੂੰ ਬਰੈਂਪਟਨ ਦੇ ਸਟੀਲਜ਼ ਐਵਨਿਊ ਈਸਟ ਦੇ ਨੇੜੇ ਸ਼ਾਪਰਜ਼ ਵਰਲਡ ਪਲਾਜ਼ਾ ਦੇ ਪਾਰਕਿੰਗ ਲਾਟ 'ਚ ਹੋਈ ਸ਼ੂਟਿੰਗ ਦੀ ਵਾਰਦਾਤ 'ਚ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਚਾਰਜ ਲਗਾਏ ਗਏ ਨੇ। ਪੀਲ ਪੁਲਿਸ ਨੇ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਬਰੈਂਪਟਨ ਦੇ 20 ਵਰ੍ਹਿਆਂ ਦੇ ਏਲੀਜਾ ਟਰਨੀ ਅਤੇ ਮਲਿਕ ਯੰਗ ਅਤੇ Toronto ਦੇ 25 ਸਾਲ ਦੇ ਓਮਰ ਅਯਾ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਉੱਤੇ ਫਰਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਨੇ। ਤਿੰਨੋਂ ਵਿਅਕਤੀ ਬਰੈਂਪਟਨ ਦੇ ਅੰਟਾਰੀਓ ਕੋਰਟ ਆਫ ਜਸਟਿਸ 'ਚ ਜ਼ਮਾਨਤ ਦੀ ਸੁਣਵਾਈ ਲਈ ਪੇਸ਼ ਹੋਣਗੇ। ਭਾਵੇਂ ਕਿ ਪੀਲ ਪੁਲਿਸ ਵੱਲੋਂ ਗੋਲੀਬਾਰੀ ਦੀ ਇਸ ਵਾਰਦਾਤ 'ਚ ਮ੍ਰਿਤਕ ਦਾ ਨਾਮ ਨਹੀਂ ਦੱਸਿਆ ਗਿਆ, ਪਰ ਕੁਝ ਸਥਾਨਕ ਮੀਡੀਆ ਰਿਪੋਰਟਾਂ ਮੁਤਾਬਕ ਇਸ ਘਟਨਾ 'ਚ ਜਸਕਰਨ ਸਿੰਘ ਧਾਲੀਵਾਲ ਦੀ ਮੌਤ ਹੋ ਗਈ ਸੀ। 25 ਵਰ੍ਹਿਆਂ ਦਾ ਜਸਕਰਨ ਸਿੰਘ ਧਾਲੀਵਾਲ ਪੇਸ਼ੇ ਵਜੋਂ ਬਰੈਂਪਟਨ ਦੇ ਇੱਕ ਸਾਬਕਾ ਲਿਬਰਲ ਐਮਪੀ ਦੇ ਦਫ਼ਤਰ 'ਚ ਅਕਾਊਂਟਿੰਗ ਦਾ ਕੰਮ ਕਰਦਾ ਸੀ। ਦਸੰਬਰ 8 ਨੂੰ ਸ਼ਾਮ 7 ਵਜੇ ਹੋਈ ਗੋਲੀਬਾਰੀ ਦੀ ਇਸ ਵਾਰਦਾਤ ਨੂੰ ਪੀਲ ਰੀਜਨਲ ਪੁਲਿਸ ਵੱਲੋਂ ਰਿਸਪੌਂਡ ਕੀਤਾ ਗਿਆ। ਜਸਕਰਨ ਜਦੋਂ ਪਲਾਜ਼ੇ ਤੋਂ ਬਾਹਰ ਆ ਰਿਹਾ ਸੀ ਤਾਂ ਕਥਿਤ ਦੋਸ਼ੀ ਉਸ ਦੀ ਗੱਡੀ ਕੋਲ ਪਹੁੰਚੇ ਅਤੇ ਗੋਲੀਆਂ ਚਲਾ ਦਿੱਤੀਆਂ। ਜਸਕਰਨ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹ ਇੱਕ ਮਿੱਥ ਕੇ ਕੀਤੀ ਹੋਈ ਵਾਰਦਾਤ ਸੀ ਤੇ ਇਸ ਨਾਲ ਜਨਤਕ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਸੀ। ਇਸ ਸਮੇਂ ਕਿਸੇ ਹੋਰ ਸ਼ੱਕੀ ਦੀ ਭਾਲ ਨਹੀਂ ਕੀਤੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਫਿਲਹਾਲ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਇਸ ਵਾਰਦਾਤ 'ਚ ਮ੍ਰਿਤਕ ਦੀ ਅਸਲ ਨਿਸ਼ਾਨੇ ਤੇ ਕੌਣ ਸੀ। ਇਸ ਘਟਨਾ ਬਾਰੇ ਜਾਣਕਾਰੀ ਹੋਣ ਤੇ ਪੁਲਿਸ ਵੱਲੋਂ Homicide and Missing Persons Bureau ਦੇ ਜਾਂਚਕਰਤਾਵਾਂ ਨਾਲ 905-453-2121 ਐਕਸਟੈਂਸ਼ਨ 3205 ਤੇ ਸੰਪਰਕ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਕੈਨੇਡਾ 'ਚ ਸਾਊਥ ਏਸ਼ੀਅਨ ਕਾਰੋਬਾਰੀਆਂ ਦੇ ਘਰਾਂ ਤੇ ਗੋਲੀਆਂ ਚਲਾਉਣ ਦੇ ਇੱਕ ਹੋਰ ਮਾਮਲੇ ਦੀ ਪੜਤਾਲ ਆਰੰਭੀ ਗਈ ਹੈ। ਇਸ ਦੌਰਾਨ ਸਰੀ ਦੇ ਇੱਕ ਘਰ ਨੂੰ ਤਿੰਨ ਵਾਰ ਨਿਸ਼ਾਨਾ ਬਣਾਇਆ ਗਿਆ। RCMP ਦੇ ਸਰੀ ਪ੍ਰੋਵਿੰਸ਼ੀਅਲ ਆਪਰੇਸ਼ਨ ਸਪੋਰਟ ਯੂਨਿਟ ਨੇ ਦੱਸਿਆ ਕਿ ਗਿਲਫਰਡ ਇਲਾਕੇ 'ਚ 140 ਏ ਸਟਰੀਟ ਤੇ 11000 ਬਲਾਕ ਦੇ ਘਰ ਨੂੰ ਪਹਿਲੀ ਵਾਰ 7 ਦਸੰਬਰ ਨੂੰ ਸਵੇਰੇ ਤਕਰੀਬਨ 8:30 ਵਜੇ ਨਿਸ਼ਾਨਾ ਬਣਾਇਆ ਗਿਆ, ਜਦਕਿ 27 ਦਸੰਬਰ ਨੂੰ ਸਵੇਰੇ 7:45 ਵਜੇ ਮੁੜ ਗੋਲੀਆਂ ਚੱਲੀਆਂ। ਇਸ ਮਗਰੋਂ 28 ਦਸੰਬਰ ਨੂੰ ਵੱਡੇ ਤੜਕੇ ਤਕਰੀਬਨ 3 ਵਜੇ ਸ਼ੱਕੀਆਂ ਨੇ ਘਰ ਤੇ ਤੀਜੀ ਵਾਰ ਗੋਲੀਆਂ ਚਲਾਈਆਂ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇੱਕੋ ਘਰ ਨੂੰ ਤਿੰਨ ਵਾਰ ਨਿਸ਼ਾਨਾ ਬਣਾਏ ਜਾਣ ਦੀਆਂ ਵਾਰਦਾਤਾਂ ਐਕਸਟੋਰਸ਼ਨ ਤੇ BC ਦੀ ਗੈਂਗਵਾਰ ਨਾਲ ਸੰਬੰਧਿਤ ਨਹੀਂ ਹਨ, ਪਰ ਘਰ ਦੇ ਕਿਸੇ ਵਸਨੀਕ ਨਾਲ ਦੁਸ਼ਮਣੀ ਦਾ ਨਤੀਜਾ ਹੋ ਸਕਦੀਆਂ ਨੇ। ਗੋਲੀਬਾਰੀ ਦੀ ਹਰ ਵਾਰਦਾਤ ਮਗਰੋਂ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ ਪਤਾ ਲੱਗਾ ਕਿ ਸ਼ੱਕੀਆਂ ਨੇ ਗੱਡੀ 'ਚ ਬੈਠੇ-ਬੈਠੇ ਫਾਇਰਿੰਗ ਕੀਤੀ, ਪਰ ਖੁਸ਼ਕਿਸਮਤੀ ਨਾਲ ਘਰ ਦਾ ਕੋਈ ਪਰਿਵਾਰਕ ਮੈਂਬਰ ਜਾਂ ਆਂਢ-ਗੁਆਂਢ ਦਾ ਕੋਈ ਸ਼ਖਸ ਜ਼ਖਮੀ ਨਹੀਂ ਹੋਇਆ। ਪੁਲਿਸ ਵੱਲੋਂ ਇਸ ਮਾਮਲੇ 'ਚ ਫਿਲਹਾਲ ਕੋਈ ਗ੍ਰਿਫਤਾਰੀ ਵੀ ਨਹੀਂ ਕੀਤੀ ਗਈ। 7 ਦਸੰਬਰ ਦੀ ਵਾਰਦਾਤ ਦਾ ਜ਼ਿਕਰ ਕਰਦਿਆਂ ਜਾਂਚਕਰਤਾਵਾਂ ਨੇ ਦੱਸਿਆ ਕਿ ਸਰੀ ਫਾਇਰ ਸਰਵਿਸ ਵੱਲੋਂ 125 ਸਟਰੀਟ ਤੇ 10200 ਬਲਾਕ 'ਚ ਇੱਕ ਗੱਡੀ ਨੂੰ ਅੱਗ ਲੱਗਣ ਮਗਰੋਂ ਸਰੀ ਪੁਲਿਸ ਤੋਂ ਮਦਦ ਮੰਗੀ ਗਈ, ਪਰ ਕੁਝ ਮਿੰਟ ਬਾਅਦ 140 ਏ ਸਟਰੀਟ ਦੇ 11000 ਬਲਾਕ 'ਚ ਇੱਕ ਘਰ ਉੱਤੇ ਗੋਲੀਆਂ ਚੱਲਣ ਦੀ ਇਤਲਾਹ ਆ ਗਈ। ਪੁਲਿਸ ਨੇ ਉਸ ਵੇਲੇ ਕਿਹਾ ਸੀ ਕਿ ਅੱਗ ਲੱਗਣ ਤੇ ਗੋਲੀਆਂ ਚੱਲਣ ਦੀ ਵਾਰਦਾਤ ਆਪਸ 'ਚ ਸੰਬੰਧਿਤ ਹੋ ਸਕਦੀਆਂ ਨੇ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਲਾਕੇ 'ਚ ਕੋਈ ਵੀ ਸ਼ੱਕੀ ਸਰਗਰਮੀ ਨਜ਼ਰ ਆਵੇ ਜਾਂ ਕਿਸੇ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਗੈਰ ਐਮਰਜੈਂਸੀ ਨੰਬਰ 604 599 0502 ਤੇ ਸੰਪਰਕ ਕੀਤਾ ਜਾ ਸਕਦਾ ਹੈ। ਗਲੋਬਲ ਅਫੇਅਰਜ਼ ਕੈਨੇਡਾ ਨੇ ਪੁਸ਼ਟੀ ਕੀਤੀ ਹੈ ਕਿ ਮੰਗਲਵਾਰ ਨੂੰ ਪੇਰੂ 'ਚ ਦੋ ਰੇਲ ਗੱਡੀਆਂ ਦੀ ਆਹਮੋ ਸਾਹਮਣੇ ਦੀ ਟੱਕਰ ਕਾਰਨ ਹੋਏ ਹਾਦਸੇ 'ਚ 7 ਕੈਨੇਡੀਅਨਜ਼ ਵੀ ਜ਼ਖਮੀ ਹੋਏ ਨੇ। ਇਹ ਟੱਕਰ ਯੂਨੈਸਕੋ ਦੀ ਵਿਸ਼ਵ ਵਿਰਾਸਤ ਸਾਈਟ ਮਾਚੂ ਪਿੱਚੂ ਦੇ ਇਨਕਾ ਕਿਲੇ ਵੱਲ ਜਾਣ ਵਾਲੇ ਰੇਲਵੇ ਟਰੈਕ ਤੇ ਹੋਈ। ਹਾਦਸੇ 'ਚ ਇੱਕ ਰੇਲ ਗੱਡੀ ਦੇ ਡਰਾਈਵਰ ਦੀ ਮੌਤ ਹੋਈ, ਜਦਕਿ ਕਰੀਬ 40 ਹੋਰ ਜ਼ਖਮੀ ਹੋ ਗਏ। ਇਹ ਹਾਦਸਾ ਇਨਕਾ ਰੇਲ SA ਅਤੇ ਪੇਰੂ ਰੇਲ SA ਵੱਲੋਂ ਚਲਾਈਆਂ ਜਾ ਰਹੀਆਂ ਦੋ ਰੇਲਾਂ ਵਿਚਕਾਰ ਹੋਇਆ। ਇਹ ਦੋਵੇਂ ਰੇਲ ਕੰਪਨੀਆਂ ਮੁੱਖ ਤੌਰ ਤੇ ਸੈਲਾਨੀਆਂ ਨੂੰ ਮਾਚੂ ਪਿੱਚੂ ਤੱਕ ਲਿਜਾਂਦੀਆਂ ਨੇ। ਇੱਕ ਸਿਹਤ ਅਧਿਕਾਰੀ ਨੇ ਰਾਇਟਰਜ਼ ਨੂੰ ਦੱਸਿਆ ਕਿ ਲਗਭਗ 20 ਲੋਕਾਂ ਦੀ ਹਾਲਤ ਗੰਭੀਰ ਹੈ। ਜ਼ਖਮੀ ਹੋਣ ਵਾਲਿਆਂ 'ਚ ਵਿਦੇਸ਼ੀ ਸੈਲਾਨੀ ਵੀ ਸ਼ਾਮਲ ਨੇ, ਜਿਨ੍ਹਾਂ 'ਚ ਕੈਨੇਡੀਅਨ ਨਾਗਰਿਕ ਵੀ ਨੇ। ਗਲੋਬਲ ਅਫੇਅਰਜ਼ ਕੈਨੇਡਾ ਨੇ ਕਿਹਾ ਹੈ ਕਿ ਇਸ ਹਾਦਸੇ ਨਾਲ ਪ੍ਰਭਾਵਿਤ ਹਰ ਵਿਅਕਤੀ ਲਈ ਉਹਨਾਂ ਦੀ ਡੂੰਘੀ ਹਮਦਰਦੀ ਹੈ। ਵਿਭਾਗ ਨੇ ਕਿਹਾ ਕਿ ਕੈਨੇਡੀਅਨ ਅਧਿਕਾਰੀ ਕੌਂਸਲਰ ਮਦਦ ਦੇ ਰਹੇ ਨੇ ਤੇ ਸਥਾਨਕ ਅਧਿਕਾਰੀਆਂ ਨਾਲ ਸੰਪਰਕ ਵਿੱਚ ਹਨ, ਪਰ ਨਿੱਜਤਾ ਦੇ ਮੱਦੇਨਜ਼ਰ ਹੋਰ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਪੁਲਿਸ ਇਸ ਹਾਦਸੇ ਦੀ ਜਾਂਚ ਕਰ ਰਹੀ ਹੈ। ਹਾਦਸੇ ਤੋਂ ਥੋੜ੍ਹੀ ਦੇਰ ਬਾਅਦ ਸੋਸ਼ਲ ਮੀਡੀਆ ਤੇ ਆਈਆਂ ਤਸਵੀਰਾਂ 'ਚ ਦੋਵੇਂ ਰੇਲ ਇੰਜਣ ਪਟੜੀ ਤੇ ਇੱਕ ਦੂਜੇ ਵੱਲ ਮੂੰਹ ਕਰਕੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਦਿਖਾਈ ਦੇ ਰਹੇ ਨੇ। ਆਲੇ ਦੁਆਲੇ ਟੁੱਟਿਆ ਕੱਚ ਬਿਖਰਿਆ ਪਿਆ ਹੈ ਤੇ ਜ਼ਖਮੀਆਂ ਨੂੰ ਪਟੜੀ ਦੇ ਕੰਢੇ ਮੁੱਢਲਾ ਇਲਾਜ ਦਿੱਤਾ ਜਾ ਰਿਹਾ ਹੈ। ਮਾਚੂ ਪਿੱਚੂ ਪੇਰੂ ਦੇ ਐਂਡੀਜ਼ ਪਹਾੜਾਂ 'ਚ ਸਥਿਤ ਹੈ ਤੇ ਇਹ ਦੇਸ਼ ਦੀ ਸਭ ਤੋਂ ਮਸ਼ਹੂਰ ਸੈਲਾਨੀ ਥਾਂ ਹੈ। ਹਰ ਸਾਲ ਦੁਨੀਆ ਭਰ ਤੋਂ 1 ਮਿਲੀਅਨ ਤੋਂ ਵੱਧ ਸੈਲਾਨੀ ਇਸ ਇਤਿਹਾਸਕ ਥਾਂ ਨੂੰ ਵੇਖਣ ਆਉਂਦੇ ਨੇ।
ਕੈਨੇਡਾ ਨੇ ਆਪਣੀ ਰਾਇਲ ਕੈਨੇਡੀਅਨ ਨੇਵੀ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰਨ ਦੇ ਈਰਾਨ ਦੇ ਫੈਸਲੇ ਨੂੰ ਖਾਰਜ ਕਰ ਦਿੱਤਾ ਹੈ। ਕੈਨੇਡਾ ਨੇ ਇਸ ਕਦਮ ਨੂੰ ਬੇਬੁਨਿਆਦ ਅਤੇ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਅਤੇ ਤਹਿਰਾਨ ਤੇ ਆਪਣੀਆਂ ਪਾਬੰਦੀਆਂ ਅਤੇ ਮਨੁੱਖੀ ਅਧਿਕਾਰਾਂ ਦੇ ਦਬਾਅ ਨੂੰ ਦੁਹਰਾਇਆ। ਗਲੋਬਲ ਅਫੇਅਰਜ਼ ਕੈਨੇਡਾ ਦੇ ਬੁਲਾਰੇ ਜੌਨ ਬੈਬਕਾਕ ਨੇ ਕਿਹਾ ਹੈ ਕਿ ਇਸ ਘੋਸ਼ਣਾ ਦਾ ਤੱਥਾਂ 'ਚ ਕੋਈ ਆਧਾਰ ਨਹੀਂ ਹੈ ਤੇ ਇਹ ਪਿਛਲੇ ਸਾਲ ਆਟਵਾ ਦੇ ਉਸ ਫੈਸਲੇ ਦੀ ਜਵਾਬੀ ਪ੍ਰਤੀਕਿਰਿਆ ਹੈ, ਜਿਸ ਵਿੱਚ ਈਰਾਨ ਦੀ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪਸ ਨੂੰ ਕੈਨੇਡੀਅਨ ਕਾਨੂੰਨ ਦੇ ਤਹਿਤ ਇੱਕ ਅੱਤਵਾਦੀ ਸੰਸਥਾ ਵਜੋਂ ਸੂਚੀਬੱਧ ਕੀਤਾ ਗਿਆ ਸੀ। ਬੈਬਕਾਕ ਨੇ ਇੱਕ ਬਿਆਨ 'ਚ ਕਿਹਾ ਕਿ ਈਰਾਨ ਦਾ ਇਹ ਐਲਾਨ ਰਾਸ਼ਟਰੀ ਸੁਰੱਖਿਆ ਅਤੇ ਅੰਤਰਰਾਸ਼ਟਰੀ ਕਾਨੂੰਨ ਦੇ ਸਬੰਧ 'ਚ ਕੈਨੇਡਾ ਦੇ ਕਾਨੂੰਨੀ ਫੈਸਲਿਆਂ ਪ੍ਰਤੀ ਇੱਕ ਬੇਬੁਨਿਆਦ ਸਿਆਸੀ ਪ੍ਰਤੀਕਿਰਿਆ ਹੈ। ਈਰਾਨ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਇਹ ਕਦਮ ਅਮਰੀਕੀ ਪਾਬੰਦੀਆਂ ਦੇ ਜਵਾਬ 'ਚ ਅਪਣਾਏ ਗਏ 2019 ਦੇ ਈਰਾਨੀ ਕਾਨੂੰਨ ਦੇ ਤਹਿਤ ਚੁੱਕਿਆ ਗਿਆ ਹੈ। ਉਹਨਾਂ ਦਲੀਲ ਦਿੱਤੀ ਕਿ ਕੈਨੇਡਾ ਵੱਲੋਂ ਜੂਨ 2024 'ਚ ਰੈਵੋਲੂਸ਼ਨਰੀ ਗਾਰਡ ਨੂੰ ਸੂਚੀਬੱਧ ਕਰਨਾ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਸੀ। ਤਹਿਰਾਨ ਨੇ ਕਿਹਾ ਕਿ ਉਹ ਕੈਨੇਡੀਅਨ ਜਲ ਸੈਨਾ ਤੇ ਆਪਣੇ ਅੱਤਵਾਦ ਵਿਰੋਧੀ ਕਾਨੂੰਨ ਨੂੰ ਲਾਗੂ ਕਰਕੇ ਬਦਲੇ ਦੀ ਕਾਰਵਾਈ ਦੇ ਤਹਿਤ ਕੰਮ ਕਰ ਰਿਹਾ ਹੈ। ਕੈਨੇਡਾ ਨੇ ਕਿਹਾ ਕਿ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪਸ ਨੂੰ ਅੱਤਵਾਦੀ ਸੂਚੀ 'ਚ ਪਾਉਣ ਦਾ ਫੈਸਲਾ ਇੱਕ ਸਖਤ ਅਤੇ ਸਬੂਤ ਆਧਾਰਿਤ ਮੁਲਾਂਕਣ ਤੋਂ ਬਾਅਦ ਲਿਆ ਗਿਆ ਸੀ, ਜਿਸ ਵਿੱਚ ਇਹ ਵਿਸ਼ਵਾਸ ਕਰਨ ਦੇ ਪੁਖਤਾ ਆਧਾਰ ਮਿਲੇ ਸਨ ਕਿ ਇਸ ਫੋਰਸ ਨੇ ਸਿੱਧੇ ਤੌਰ ਤੇ ਜਾਂ ਆਪਣੇ ਪ੍ਰੌਕਸੀਆਂ ਰਾਹੀਂ ਅੱਤਵਾਦੀ ਗਤੀਵਿਧੀਆਂ 'ਚ ਹਿੱਸਾ ਲਿਆ ਸੀ। ਬੈਬਕੌਕ ਨੇ ਦੱਸਿਆ ਕਿ ਆਟਵਾ ਤਹਿਰਾਨ ਨਾਲ ਨਿਯੰਤਰਿਤ ਸ਼ਮੂਲੀਅਤ ਦੀ ਨੀਤੀ ਰੱਖਦਾ ਹੈ, ਜਿਸ ਵਿੱਚ ਸਰਕਾਰੀ ਸੰਪਰਕ ਨੂੰ ਸਿਰਫ ਈਰਾਨ ਦੇ ਪਰਮਾਣੂ ਪ੍ਰੋਗਰਾਮ, ਖੇਤਰੀ ਸੁਰੱਖਿਆ, ਮਨੁੱਖੀ ਅਧਿਕਾਰਾਂ ਅਤੇ ਕੌਂਸਲਰ ਮੁੱਦਿਆਂ ਤੱਕ ਸੀਮਤ ਰੱਖਿਆ ਜਾਂਦਾ ਹੈ। ਕੈਨੇਡਾ ਨੇ ਹੁਣ ਤੱਕ 215 ਈਰਾਨੀ ਵਿਅਕਤੀਆਂ ਤੇ 256 ਸੰਸਥਾਵਾਂ ਤੇ ਪਾਬੰਦੀਆਂ ਲਗਾਈਆਂ ਨੇ। ਬੈਬਕੌਕ ਨੇ ਕਿਹਾ ਕਿ ਈਰਾਨ 'ਚ ਮਨੁੱਖੀ ਅਧਿਕਾਰਾਂ ਦੀ ਸਥਿਤੀ ਚਿੰਤਾਜਨਕ ਬਣੀ ਹੋਈ ਹੈ। ਕੈਨੇਡਾ ਨੇ 2025 'ਚ ਈਰਾਨ ਦੇ ਮਨੁੱਖੀ ਅਧਿਕਾਰਾਂ ਦੇ ਰਿਕਾਰਡ ਤੇ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਦੇ ਮਤੇ ਦੀ ਅਗਵਾਈ ਕੀਤੀ ਸੀ। ਦਸੰਬਰ 'ਚ ਕੈਨੇਡਾ ਨੇ ਮਨੁੱਖੀ ਅਧਿਕਾਰਾਂ ਦੀਆਂ ਗੰਭੀਰ ਉਲੰਘਣਾਵਾਂ 'ਚ ਸ਼ਮੂਲੀਅਤ ਦੇ ਦੋਸ਼ 'ਚ ਚਾਰ ਸੀਨੀਅਰ ਈਰਾਨੀ ਅਧਿਕਾਰੀਆਂ ਤੇ ਨਵੀਆਂ ਪਾਬੰਦੀਆਂ ਵੀ ਲਗਾਈਆਂ ਸਨ। ਬੁੱਧਵਾਰ ਨੂੰ ਐਲਾਨੀ ਗਈ ਕੈਨੇਡਾ ਦੀ ਸਰਵਉੱਚ ਸਨਮਾਨ ਸੂਚੀ 'ਚ ਭਾਰਤ 'ਚ ਜਨਮੇ ਦੋ ਉੱਘੇ ਵਿਗਿਆਨੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਕਿੰਗਸਟਨ, ਓਨਟਾਰੀਓ ਦੀ ਕੁਈਨਜ਼ ਯੂਨੀਵਰਸਿਟੀ ਦੇ ਪ੍ਰੋਫੈਸਰ ਪ੍ਰਵੀਨ ਕੇ ਜੈਨ ਅਤੇ ਯੂਨੀਵਰਸਿਟੀ ਆਫ Toronto ਦੇ ਡਾਲਾ ਲਾਨਾ ਸਕੂਲ ਆਫ ਪਬਲਿਕ ਹੈਲਥ ਦੇ ਪ੍ਰੋਫੈਸਰ ਐਮਰੀਟਸ ਚੰਦਰਕਾਂਤ ਪਦਮਸ਼ੀ ਸ਼ਾਹ ਨੂੰ ਦੇਸ਼ ਦੀ ਗਵਰਨਰ ਜਨਰਲ ਮੈਰੀ ਸਾਈਮਨ ਦੁਆਰਾ ਆਰਡਰ ਆਫ ਕੈਨੇਡਾ ਲਈ ਨਿਯੁਕਤ ਕੀਤਾ ਗਿਆ ਹੈ। ਗਵਰਨਰ ਜਨਰਲ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਹਰ ਨਿਯੁਕਤੀ ਨਾ ਸਿਰਫ ਵਿਅਕਤੀਆਂ ਦੀ ਪ੍ਰਤਿਭਾ, ਮੁਹਾਰਤ ਅਤੇ ਸਮਰਪਣ ਦਾ ਜਸ਼ਨ ਮਨਾਉਂਦੀ ਹੈ, ਬਲਕਿ ਉਹਨਾਂ ਦੇ ਕੰਮ, ਦ੍ਰਿਸ਼ਟੀ ਅਤੇ ਯੋਗਦਾਨ ਰਾਹੀਂ ਪ੍ਰਭਾਵਿਤ ਹੋਈਆਂ ਅਣਗਿਣਤ ਜ਼ਿੰਦਗੀਆਂ ਦਾ ਵੀ ਸਨਮਾਨ ਕਰਦੀ ਹੈ। ਉਹਨਾਂ ਦੀ ਵਚਨਬੱਧਤਾ ਸਰਹੱਦ ਤੋਂ ਪਾਰ ਹੈ, ਜੋ ਸਾਡੇ ਭਾਈਚਾਰਿਆਂ, ਸਾਡੇ ਦੇਸ਼ ਅਤੇ ਦੁਨੀਆ ਭਰ 'ਚ ਤਰੱਕੀ ਲਈ ਪ੍ਰੇਰਿਤ ਕਰਦੀ ਹੈ। ਪ੍ਰੋਫੈਸਰ ਪ੍ਰਵੀਨ ਕੇ ਜੈਨ ਵਰਤਮਾਨ 'ਚ ਕੁਈਨਜ਼ ਯੂਨੀਵਰਸਿਟੀ 'ਚ ਇਲੈਕਟ੍ਰੀਕਲ ਅਤੇ ਕੰਪਿਊਟਰ ਇੰਜੀਨੀਅਰਿੰਗ ਦੇ ਪ੍ਰੋਫੈਸਰ ਨੇ।
ਅਤੇ ਇਸ ਦੇ Centre for Energy and Power Electronics Research ਦੇ ਸੰਸਥਾਪਕ ਨੇ। ਆਰਡਰ ਆਫ ਕੈਨੇਡਾ ਦੇ ਅਫਸਰ ਵਜੋਂ ਉਹਨਾਂ ਦੀ ਨਿਯੁਕਤੀ ਦੇ ਪ੍ਰਸ਼ੰਸਾ ਪੱਤਰ 'ਚ ਕਿਹਾ ਗਿਆ ਹੈ ਕਿ ਉਹ ਇਲੈਕਟ੍ਰੀਕਲ ਐਨਰਜੀ ਪ੍ਰੋਸੈਸਿੰਗ ਦੇ ਵਿੱਚ ਇੱਕ ਪ੍ਰਮੁੱਖ ਖੋਜੀ ਨੇ, ਜਿਨ੍ਹਾਂ ਨੇ ਇਲੈਕਟ੍ਰੋਨਿਕਸ ਰਾਹੀਂ ਕੁਸ਼ਲ ਬਿਜਲੀ ਉਤਪਾਦਨ, ਪ੍ਰਸਾਰਣ ਤੇ ਵਰਤੋਂ ਨੂੰ ਅੱਗੇ ਵਧਾਇਆ ਹੈ। ਉਹਨਾਂ ਨੇ 100 ਤੋਂ ਵੱਧ ਸਿੱਖਿਆਰਥੀਆਂ ਨੂੰ ਸਿਖਲਾਈ ਦਿੰਦੇ ਹੋਏ ਇਸ ਖੇਤਰ ਨੂੰ ਨਵੀਂ ਦਿੱਖ ਦਿੱਤੀ ਹੈ। ਪ੍ਰੋਫੈਸਰ ਚੰਦਰਕਾਂਤ ਪਦਮਸ਼ੀ ਸ਼ਾਹ ਨੂੰ ਵੀ ਅਫਸਰ ਵਜੋਂ ਨਿਯੁਕਤ ਕੀਤਾ ਗਿਆ ਹੈ। ਪ੍ਰਸ਼ੰਸਾ ਪੱਤਰ ਅਨੁਸਾਰ ਉਹਨਾਂ ਨੇ ਦੇਸ਼ ਭਰ 'ਚ ਜਨਤਕ ਸਿਹਤ ਸਿੱਖਿਆ 'ਚ ਤਬਦੀਲੀ ਲਿਆਂਦੀ ਤੇ ਆਪਣੇ ਪੂਰੇ ਕਰੀਅਰ ਦੌਰਾਨ ਸਥਾਨਕ ਸਿਹਤ ਲਈ ਕੰਮ ਕੀਤਾ। ਉਹਨਾਂ ਨੇ ਕੈਨੇਡਾ ਦੀ ਨਾਗਰਿਕਤਾ ਪ੍ਰੀਖਿਆ ਨੂੰ ਮੁੜ ਡਿਜ਼ਾਈਨ ਕੀਤਾ ਤੇ ਦੇਸ਼ ਦੀ ਪਹਿਲੀ ਸਥਾਨਕ ਸਿਹਤ ਚੇਅਰ ਸਥਾਪਿਤ ਕੀਤੀ, ਜਿਸ ਨਾਲ ਸਮਾਵੇਸ਼, ਸਕਾਲਰਸ਼ਿਪ ਤੇ ਪ੍ਰਣਾਲੀਗਤ ਸੁਧਾਰਾਂ ਦੀ ਇੱਕ ਡੂੰਘੀ ਵਿਰਾਸਤ ਛੱਡੀ ਗਈ। ਗਵਰਨਰ ਜਨਰਲ ਵੱਲੋਂ ਕੁੱਲ 80 ਨਵੀਆਂ ਨਿਯੁਕਤੀਆਂ ਦਾ ਐਲਾਨ ਕੀਤਾ ਗਿਆ ਹੈ। ਗਵਰਨਰ ਜਨਰਲ ਦੇ ਦਫ਼ਤਰ 'ਚ ਕਿਹਾ ਗਿਆ ਕਿ ਮਾਨਤਾ ਕੈਨੇਡੀਅਨ ਆਨਰਜ਼ ਸਿਸਟਮ ਦਾ ਆਧਾਰ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਨਵੇਂ ਨਿਯੁਕਤ ਮੈਂਬਰਾਂ ਨੂੰ ਵਧਾਈ ਦਿੱਤੀ। ਸੋਸ਼ਲ ਪਲੇਟਫਾਰਮ ਤੇ ਉਹਨਾਂ ਲਿਖਿਆ, ਤੁਹਾਡੇ ਯੋਗਦਾਨ ਨੇ ਇੱਕ ਵਧੇਰੇ ਜੀਵੰਤ, ਵਧੇਰੇ ਸੰਯੁਕਤ ਅਤੇ ਮਜ਼ਬੂਤ ਕੈਨੇਡਾ ਬਣਾਉਣ 'ਚ ਮਦਦ ਕੀਤੀ ਹੈ। ਸਾਲ 1967 'ਚ ਆਪਣੀ ਸਥਾਪਨਾ ਤੋਂ ਲੈ ਕੇ ਹੁਣ ਤੱਕ ਸਮਾਜ ਦੇ ਸਾਰੇ ਖੇਤਰਾਂ ਦੇ 8250 ਤੋਂ ਵੱਧ ਲੋਕਾਂ ਨੂੰ ਆਰਡਰ ਆਫ ਕੈਨੇਡਾ 'ਚ ਨਿਯੁਕਤ ਕੀਤਾ ਜਾ ਚੁੱਕਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਗਵਰਨਰ ਜਨਰਲ ਮੈਰੀ ਸਾਈਮਨ ਦਾ ਨਵੇਂ ਸਾਲ ਤੇ ਸੰਦੇਸ਼, ਮੁਲਕ 'ਚ ਵੇਖੀ ਗਈ ਅਸਾਧਾਰਨ ਏਕਤਾ ਦੀ ਕੀਤੀ ਪ੍ਰਸ਼ੰਸਾ। ਪਾਇਲਟ ਦੀ ਲਾਪਰਵਾਹੀ ਨੇ ਖਤਰੇ 'ਚ ਪਾਈ ਮੁਸਾਫਰਾਂ ਦੀ ਜਾਨ, ਕੈਨੇਡਾ 'ਚ ਉਡਾਣ ਤੋਂ ਪਹਿਲਾਂ ਸ਼ਰਾਬ ਪੀਣ ਦੇ ਦੋਸ਼ ਹੇਠ ਗ੍ਰਿਫਤਾਰ। ਬਰੈਂਪਟਨ ਪਲਾਜ਼ੇ 'ਚ ਹੋਈ ਸ਼ੂਟਿੰਗ ਦੇ ਮਾਮਲੇ 'ਚ ਤਿੰਨ ਉੱਤੇ ਦੋਸ਼ ਆਇਦ, 8 ਦਸੰਬਰ ਨੂੰ ਹੋਈ ਸ਼ੂਟਿੰਗ 'ਚ ਜਸਕਰਨ ਧਾਲੀਵਾਲ ਦੀ ਹੋਈ ਸੀ ਮੌਤ। ਕੈਨੇਡਾ 'ਚ ਇੱਕੋ ਘਰ ਤੇ ਤਿੰਨ ਵਾਰ ਚੱਲੀਆਂ ਠਾਹ-ਠਾਹ ਗੋਲੀਆਂ, ਪੁਲਿਸ ਮੁਤਾਬਕ ਵਾਰਦਾਤਾਂ ਐਕਸਟੋਰਸ਼ਨ ਨਾਲ ਸੰਬੰਧਿਤ ਨਹੀਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.